ਕਰਦੇ ਹਾਂ ਕੋਟਕਪੂਰਾ ਟਰੈਕਟਰ ਮੰਡੀ ਕਵਰ। ਬਾਈ ਜਿਹੜੇ ਆਪਣੇ ਚੈਨਲ ਤੇ ਜੁੜੇ ਜਾਣਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰੀ ਜਾਓ ਸ਼ੇਅਰ, ਤੇ ਤੁਹਾਨੂੰ ਵਿਖਾਉਣੇ ਆਪਾਂ ਕੋਟਕਪੂਰਾ ਟਰੈਕਟਰ ਮੰਡੀ ਤੇ ਕਰਦੇ ਆਪਾਂ ਟਰੈਕਟਰਾਂ ਤੋਂ ਸ਼ੁਰੂਆਤ। ਵੀਡੀਓ ਨੂੰ ਕਰੀ ਜਾਵੇ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਆਪਣੇ ਨਾਲ ਹੋਰ ਬਾਈ ਜੁੜ ਸਕਣ, ਟਰੈਕਟਰਾਂ ਦੇ ਰੇਟਾਂ ਦੀ ਜਾਣਕਾਰੀ ਲੈ ਸਕਣ ਤੇ ਟਰੈਕਟਰਾਂ ਦੀ ਕੰਡੀਸ਼ਨ ਚੈੱਕ ਕਰ ਸਕਣ। ਆਪਾਂ ਪਹਿਲੇ ਟਰੈਕਟਰ ਸ਼ੁਰੂ ਕਰਦੇ ਹਾਂ। Farm track 60, farm track 60, model 2007, model ਹੈਗਾ 2007। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਪੂਰਾ ਸਾਫ ਆ, ਚੰਗਾ ਓਰੀਜਨਲ ਟਰੈਕਟਰ ਸਾਰਾ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਰੁਪਏ ਟਰੈਕਟਰ ਦੇ ਟਾਇਰ ਪਏ ਆ ਚਾਰੇ। ਟਰੈਕਟਰ ਪੂਰਾ ਸਾਫ ਆ। ਡਿਮਾਂਡ ਆ ਜਿਹੜੀ 2 ਲੱਖ ਤੇ 57,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਆ ਜੀ ਸਵਰਾਜ 855, ਪੰਜਾਬ ਨੰਬਰ, ਮਾਡਲ 2009, 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਆ। ਮਗਰਲੇ ਟਾਇਰ ਹੈਗੇ MRF company ਦੇ, ਮੂਹਰਲੇ ਟਾਇਰ ਹੈਗੇ ਅਪੋਲੋ ਕੰਪਨੀ ਦੇ। 3 ਲੱਖ ਤੇ 50,000 ਰੁਪਏ ਟਰੈਕਟਰ ਦੀ ਡਿਮਾਂਡ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਟਰੈਕਟਰ ਪੂਰਾ ਸਾਫ, ਚੰਗੀ ਕੰਡੀਸ਼ਨ ਦਾ ਟਰੈਕਟਰ ਆ। ਇਦੋਂ ਆਪਾਂ ਗਾਹਾਂ ਜਾਂਦੇ ਹਾਂ। ਬਾਈ ਜਿਵੇਂ ਜਿਵੇਂ ਜੁੜੀ ਜਾਣਗੇ ਨਾ, ਵੀਡੀਓ ਨੂੰ ਵੱਧ ਤੋਂ ਵੱਧ ਕਰੀ ਜਾਓ ਸ਼ੇਅਰ, ਤਾਂ ਜੋ ਕਿ ਆਪਣੇ ਨਾਲ ਬੰਦੇ ਹੋਰ ਜੁੜ ਸਕਣ, ਤੇ ਲਾਈਕ ਤੇ ਕਮੈਂਟ ਕਰੀ ਜਾਓ, ਤਾਂ ਆਪਾਂ ਨੂੰ ਪਤਾ ਲੱਗ ਸਕੇ ਵੀ ਆਪਣੀ ਵੀਡੀਓ ਕਿੱਥੋਂ ਕਿੱਥੋਂ ਤੱਕ ਪਹੁੰਚਦੀ ਹੈ। ਵੀਰ ਬਣ ਕੇ ਦੂਜੇ ਨੰਬਰ ਤੇ ਦੱਸੀ ਜਾਓ ਕਿੱਥੋਂ ਕਿੱਥੋਂ ਤੱਕ ਜੁੜੇ ਹੋ ਬੰਦੇ। ਇਹ ਤੋਂ ਬਾਅਦ ਆਪਣੇ ਕੋਲ ਫੇਰ ਸਵਰਾਜ 855 ਹੈਗਾ, ਰਿਵਰਸ ਪੀਟੀਓ, ਮਾਡਲ 2013, ਮਾਡਲ 2013 ਗਾ। ਤੇ ਟਰੈਕਟਰ ਤੁਸੀਂ ਚੈੱਕ ਕਰੋ, ਟਰੈਕਟਰ ਪੂਰਾ ਸਾਫ ਆ। 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਆਗੇ। 4 ਲੱਖ ਤੇ 15,000 ਰੁਪਏ ਟਰੈਕਟਰ ਦੀ ਡਿਮਾਂਡ ਆ। ਬਈ ਇਦੋਂ ਬਾਅਦ ਆ ਗਈ HMT 2522, HMT 2522, 1995 model, Punjab number. ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 80 ਤੇ 90 ਪੈਸੇ ਟਰੈਕਟਰ ਦੇ ਟਾਇਰ ਪਏ ਆ। 1 ਲੱਖ ਤੇ 45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਦੋਂ ਬਾਅਦ ਆ ਗਈ ਸੋਨਾਲੀਕਾ 750 DI, model 2015, Punjab number. 50 ਤੋਂ 60 ਕੁ ਪੈਸੇ ਟਰੈਕਟਰ ਦੇ ਟਾਇਰ ਆ ਜੀ। ਟਰੈਕਟਰ ਪੂਰਾ ਸਾਫ ਆ, ਸਾਈਡ ਗੇਅਰ ਟਰੈਕਟਰ, ਸਾਰਾ ਟਰੈਕਟਰ ਓਰੀਜਨਲ ਆ। ਟਰੈਕਟਰ ਦੇ ਵੀ ਟਾਇਰ ਨਾਲ ਦੇ ਹੈਗੇ। ਸੋਨਾਲੀਕਾ 750, ਡਿਮਾਂਡ ਆ ਜਿਹੜੀ 4 ਲੱਖ ਤੇ 20,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਇਸ ਤੋਂ ਬਾਅਦ ਆ ਗਈ ਸੋਨਾਲੀਕਾ 750, DC model ਆ ਜੀ, ਮਾਡਲ 2002, 75 HP tractor ਹੈ ਇਹ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਰੁਪਏ ਟਰੈਕਟਰ ਦੇ ਟਾਇਰ ਪਿਆ। ਟਰੈਕਟਰ ਪੂਰਾ ਚੰਗਾ ਸਾਫ਼ ਟਰੈਕਟਰ ਆ। 2,35,000 ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ। ਨੰਬਰ ਬੋਲ, ਨੰਬਰ ਬੋਲ, ਨੰਬਰ ਬੋਲ।
9463095400।
94
630 95488।
ਕਿਆ ਟਰੈਕਟਰ ਆ ਬਈ ਆਪਣੇ?
ਤਿੰਨ ਹੈ ਵੀਰੇ।
ਤਿੰਨ ਟਰੈਕਟਰ ਆ।
ਇੱਕ 855।
ਇੱਕ 855, ਇੱਕ ਆ ਸੋਨਾਲੀਕਾ ਤੇ ਇੱਕ ਆ ਦੋ ਸੋਨਾਲੀਕਾ, ਇੱਕ 855।
ਹਾਂਜੀ।
ਇਹ ਬਾਈ ਦਾ ਮੋਬਾਈਲ ਨੰਬਰ ਆ। ਇੱਕ ਵਾਰੀ ਆਪਾਂ ਮੋਬਾਈਲ ਨੰਬਰ ਹੋਰ ਬੋਲ ਦਿੰਦੇ ਆ, ਬਾਈ ਬੋਲੇ।
9463095488।
ਤੇ ਬਾਈ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਇਹ ਤੋਂ ਬਾਅਦ ਆ ਗਿਆ ਆਪਣੇ ਕੋਲ ਜੌਨ ਡੀਅਰ 5104, ਮਾਡਲ 2007। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਆ, ਓਰੀਜਨਲ ਟਰੈਕਟਰ ਆ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗੇ 70 ਤੋਂ 80 ਪੈਸੇ, ਮਗਰਲੇ ਟਾਇਰ ਵੀ 70 ਤੋਂ 80 ਪੈਸੇ। ਟਰੈਕਟਰ ਪੂਰਾ ਸਾਫ਼ ਆ। ਚਾਰੋਂ ਟਾਇਰ MRF company ਦੇ ਆ। ਜੇ ਮੈਂ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, 3,10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਹੈਗਾ 6055, ਪੰਜਾਬ ਨੰਬਰ ਆ, PB03, 2014 model ਆ। ਟਰੈਕਟਰ ਤੁਸੀਂ ਵੇਖ ਸਕਦੇ ਹੋ, ਟਰੈਕਟਰ ਇਹ ਵੀ ਪੂਰਾ ਸਾਫ਼ ਆ, ਸਾਈਡ ਗੇਅਰ ਆ। ਤੇ ਟਰੈਕਟਰ ਦੀ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਤੇ ਡਿਮਾਂਡ ਦੀ ਗੱਲ ਕਰੀਏ, ਪੂਰੀ 5 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਆ ਗਈ ਜੌਨ ਡੀਅਰ 5203, ਮਾਡਲ 2002। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਰੈਕਟਰ ਦੀ ਆਪਾਂ ਟਾਇਰਾਂ ਦੀ ਗੱਲ ਕਰੀਏ, 45 ਤੋਂ 50 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਟਰੈਕਟਰ ਪੂਰਾ ਸਾਫ਼ ਆ। ਡਿਮਾਂਡ ਆ ਜਿਹੜੀ 2,85,000 ਰੁਪਇਆ, 2002 ਮਾਡਲ, ਪੰਜਾਬ ਨੰਬਰ। ਇਸ ਤੋਂ ਬਾਅਦ ਆ ਗਈ ਮਹਿੰਦਰਾ, 1998 ਮਾਡਲ ਆ, 585 DI, tractor original ਆ। ਮਾਡਲ ਦੇ ਹਿਸਾਬ ਨਾਲ ਰੰਗ ਰੂਪ ਬਹੁਤ ਪਿਆ ਟਰੈਕਟਰ ਤੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 1,65,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਧਰ ਤੁਸੀਂ ਟਰਾਲੀਆਂ ਦੇਖ ਸਕਦੇ ਹੋ। 75,000 ਰੁਪਏ ਟਰੈਕਟਰ ਦੀ ਟਰਾਲੀ ਦੀ ਡਿਮਾਂਡ ਆ। ਆ ਜਾਲੀ ਵਾਲਾ ਬੈੱਡ ਲੱਗਿਆ। 1,70,000 ਰੁਪਏ ਟਰਾਲੀ ਦੀ ਡਿਮਾਂਡ ਹੈਗੀ। ਟਾਇਰ ਸੀਲ ਚੰਗੀ ਹੈ ਟਰਾਲੀ।
ਟਾਇਰ ਨੈਟ ਤੇ ਪਾ ਦੇ।
ਢੈਪੀ ਬਾਈ ਦਾ ਪਿੰਡ ਆ। ਟਰਾਲੀ ਤੁਸੀਂ ਦੇਖ ਸਕਦੇ ਹੋ, ਟਾਇਰ ਹਿੱਸੇ ਦੀ ਪੂਰੀ ਚੰਗੀ ਟਰਾਲੀ ਆ। 75,000 ਰੁਪਇਆ ਬਾਈ ਨੇ ਮੰਗਿਆ ਟਰਾਲੀ ਦਾ। ਤੇ ਬਾਈ ਦਾ ਆਪਾਂ ਨੰਬਰ ਬੁਲਾਉਂਦੇ ਹਾਂ। ਬਾਈ, ਨੰਬਰ ਬੋਲੋ।
94658।
94658।
23194।
23194 ਤੇ ਕਾਲ ਕਰਕੇ ਤੁਸੀਂ ਟਰਾਲੀ ਆ ਖਰੀਦ ਸਕਦੇ ਹੋ, ਬੈੱਡ ਨਾਲ ਆ ਬਾਈ ਟਰਾਲੀ ਦੇ। ਗਾਹਾਂ ਚੱਲਦੇ ਆਪਾਂ, ਹੋਰ ਵੀ ਤੁਹਾਨੂੰ ਟਰੈਕਟਰ ਟਰਾਲੀਆਂ ਵਿਖਾਉਣੇ ਹੈਗੇ। ਤੇ ਬਾਈ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਤਾਂ ਜੋ ਕਿ ਆਪਣੇ ਨਾਲ ਬਾਈ ਹੋਰ ਜੁੜ ਸਕਣ ਤੇ ਮੰਡੀ ਦਾ ਫਾਇਦਾ ਉਠਾ ਸਕਣ। ਜਿੰਨੀ ਵੀਡੀਓ ਵੱਧ ਸ਼ੇਅਰ ਕਰੋਗੇ ਬਾਈ, ਆਪਣੇ ਉਨੇ ਬੰਦੇ ਵੱਧ ਜੁੜਨਗੇ, ਤਾਂ ਜੋ ਕਿ ਮੂਹਰੇ ਸੀਜ਼ਨ ਆਉਂਦਾ ਜਾਂਦਾ, ਟਰੈਕਟਰਾਂ ਦੀ ਜਾਣਕਾਰੀ ਮਿਲ ਸਕੇ। ਹੁਣ ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਫਾਰਮ ਟਰੈਕ 60। ਸਾਹਮਣੇ ਫਾਰਮ ਟਰੈਕ 60 ADI pump ਲੱਗੇ, ਮਾਡਲ ਹੈਗਾ 1999, ਪੰਜਾਬ ਨੰਬਰ। ਟਰੈਕਟਰ ਤੁਸੀਂ ਵੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 45 ਤੋਂ 50 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਪੰਜਾਬ ਨੰਬਰ, 2 ਲੱਖ ਤੇ 10,000 ਰੁਪਏ ਟਰੈਕਟਰ ਦੀ ਡਿਮਾਂਡ। ਬਾਈ 855 ਦਿਖਾਉਣੇ ਆ, ਇਸ ਤੋਂ ਬਾਅਦ ਕੋਈ ਆਉਣਾ ਮੂਹਰੇ ਆਪਣੇ। ਚੌਰਸ ਵਾਲਾ ਖੜਾ, ਆਪਾਂ ਦਿਖਾਵਾਂਗੇ ਤੁਹਾਨੂੰ 855। ਸੋਨਾਲੀਕਾ ਜੀ 732, ਸੋਨਾਲੀਕਾ 732, 2001 ਮਾਡਲ, 1 ਲੱਖ ਤੇ 50,000 ਰੁਪਏ ਟਰੈਕਟਰ ਦੀ ਡਿਮਾਂਡ। ਸਵਰਾਜ ਬਈ ਘੱਟ ਆਇਆ ਟਰੈਕਟਰ ਇੱਥੇ, ਸਵਰਾਜ ਹੈ ਤਾਂ ਹੈਗਾ, ਬਹੁਤ ਘੱਟ ਆਇਆ ਪਰ। ਬਾਕੀ ਜਦੋਂ ਵੀਡੀਓ ਕੱਟਾਂਗੇ ਨਾ, ਜਿਹੜੇ ਕਿ ਟਰੈਕਟਰ ਆਏ ਸੀ ਸਵਰਾਜ ਆਪਾਂ ਦਿਖਾਤੇ, ਤੇ ਤੁਸੀਂ ਉਹ ਬਾਈਆਂ ਨਾਲ ਸੰਪਰਕ ਕਰਕੇ 15 ਮਾਡਲ, 15 ਮਾਡਲ ਦੇਖ ਲੈਣੇ ਜੇ ਕੋਈ ਹੋਇਆ। ਜੇ ਕੋਈ ਸਵਰਾਜ 15 ਮਾਡਲ ਹੋਇਆ ਨਾ, ਆਪਾਂ ਦੇਖ ਲੈਂਦੇ ਆ, ਕਈ ਵਾਰੀ ਕੋਈ ਹੁੰਦਾ ਤੇ ਆਪਾਂ ਜਾਂਦੇ ਆ ਪਰਾਂ ਨੂੰ, ਹੋਰ ਗਾਹਾਂ ਮੰਡੀ ਚੈੱਕ ਕਰਦੇ ਆ ਕਿੰਨੀ ਕੁ। 44 ਖੜਾ ਜੀ ਸਵਰਾਜ 744 FE, 2010 model ਆ, ਰਿਵਰਸ ਪੀਟੀਓ ਆ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਆ। ਤੇ ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। 2010 ਮਾਡਲ, 3 ਲੱਖ ਤੇ 30,000 ਰੁਪਏ ਡਿਮਾਂਡ ਆ ਬਈ ਟਰੈਕਟਰ ਦੀ।
ਇੱਧਰ 4511 HMT, Punjab number PB 46। Tractor ਤੁਸੀਂ ਚੈੱਕ ਕਰੋ, ਟਰੈਕਟਰ ਇਹ ਵੀ ਸਾਰਾ ਓਰੀਜਨਲ ਆ। ਜੇ ਟਰੈਕਟਰ ਟਾਇਰਾਂ ਦੀ ਗੱਲ ਕਰੀਏ, 80 ਤੋਂ 90 ਪੈਸੇ ਟਰੈਕਟਰ ਦੇ ਟਾਇਰ ਹੈ ਮਗਰਲੇ, ਮੂਹਰਲੇ 45 ਤੋਂ 50 ਕੁ ਪੈਸੇ। 1998 ਮਾਡਲ ਆ। 1,78,000 ਰੁਪਏ ਬਾਈ ਦੀ ਡਿਮਾਂਡ ਆ। ਸਵਰਾਜ 724 ਖੜਾ ਜੀ। ਆਪਾਂ ਬਾਕੀ ਤੁਹਾਨੂੰ ਗਾਹਾਂ ਜਾ ਕੇ ਹੋਰ ਟਰੈਕਟਰ ਵਿਖਾਉਂਦੇ ਆ। ਸਵਰਾਜ ਖੜੇ ਆ ਬਈ, ਦੇਖਦੇ ਆ ਕਿਹੜੇ ਕਿਹੜੇ ਮਾਡਲ ਆ ਗਏ। 8 ਮਾਡਲ ਆ ਜੀ ਸਵਰਾਜ, ਚਾਰੋਂ ਟਾਇਰ ਨਵੇਂ ਆ। ਮੂਹਰਲੇ ਗੁੱਡਈਅਰ ਕੰਪਨੀ ਦੇ ਟਾਇਰ ਆ, ਮਗਰਲੇ ਅਪੋਲੋ ਕੰਪਨੀ ਦੇ। ਮਾਡਲ 2008 ਆ ਜੀ। 3,90,000 ਰੁਪਏ ਟਰੈਕਟਰ ਦੀ ਡਿਮਾਂਡ। ਇੱਕ ਸਵਰਾਜ ਹੋਰ ਖੜਾ ਆਪਣੇ ਕੋਲੇ, ਉੱਪਰ ਦਿਖਾਉਣੇ ਆ ਉਹ ਵੀ ਤੁਹਾਨੂੰ ਗਾਹਾਂ ਜਾ ਕੇ। ਮਾਡਲ ਦੇਖਦੇ ਆ ਕਿਹੜਾ ਮਾਡਲ ਹੈ ਜੀ ਟਰੈਕਟਰ ਇਹ। 2019 ਮਾਡਲ ਆ ਜੀ, ਟੈਂਕੀ ਤੇ ਸਟਾਰਾਂ ਵਾਲਾ। ਇਹ ਟੈਂਕੀ ਤੇ ਸਟਾਰ ਆ ਜਿਹੜੇ ਉਹ ਹੈ 2019 model. Power steering, double pump ਹੈ, ਰਿਵਰਸ PTO ਆ। 70 ਤੋਂ 80 ਕੁ ਟਰੈਕਟਰ ਦੇ ਟਾਇਰ ਪਏ ਆ। 6,65,000 ਰੁਪਏ ਡਿਮਾਂਡ ਹੈ ਟਰੈਕਟਰ ਦੀ, 6,65,000 ਰੁਪਇਆ। ਪੰਜਾਬ ਨੰਬਰ ਆ, PB 18। ਆਪਾਂ ਹੋਰ ਦੇਖਦੇ ਹਾਂ ਟਰੈਕਟਰ ਗਾਂਹ ਸਵਰਾਜ ਕੀ ਖੜੇ ਹੋਣ ਹੋਰ। ਬਈ ਵੀਡੀਓ ਨੂੰ ਸ਼ੇਅਰ ਕਰੀ ਚਲੋ ਵੱਧ ਤੋਂ ਵੱਧ, ਤਾਂ ਆਪਣੇ ਨਾਲ ਜੋ ਬੰਦੇ ਕੀ ਹੋਰ ਜੁੜ ਸਕਣ।
ਸਰ, ਆਹ ਨੀਵੇਂ ਮਾਡਲ ਖੜੇ ਜੀ, ਜਿਵੇਂ ਆਹ 4 1600 ਰਾਜ ਖੜਾ ਹੈਗਾ, 1998 ਮਾਡਲ ਆ ਇਹ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗਾ 80 ਤੋਂ 90 ਪੈਸੇ ਤੇ ਮੂਹਰਲੇ ਟਾਇਰ ਹੈਗਾ 50 ਤੋਂ 60 ਪੈਸੇ। 1998 ਮਾਡਲ, 2,45,000 ਰੁਪਏ ਟਰੈਕਟਰ ਦੀ ਡਿਮਾਂਡ ਆ, ਪੰਜਾਬ ਨੰਬਰ ਆ। ਟਰੈਕਟਰ ਸਾਫ਼ ਪਿਆ, ਓਰੀਜਨਲ ਟਰੈਕਟਰ, ਬਾਹਰ ਪੰਪ ਆ, ਪੂਰਾ ਚੰਗਾ ਟਰੈਕਟਰ ਹੈ। 19 ਮਾਡਲ ਦਾ ਕਨੈਕਟ ਨੰਬਰ ਵੀਰੇ ਲੈ ਲਾਂਗੇ ਜੇ ਬੰਦੇ ਨੇ ਦਿੱਤਾ ਆਪਾਂ ਨੂੰ। ਫੋਰਡ 3610 ਆ, ਕਿਉਂਕਿ ਕਈ ਵਾਰੀ ਨਾ ਵੀ ਕੋਈ ਬੰਦਾ ਕੋਲੇ ਨਹੀਂ ਹੁੰਦਾ ਟਰੈਕਟਰ ਦੇ, ਤਾਂ ਕਰਕੇ ਵੀ ਨੰਬਰ ਨਹੀਂ ਮਿਲਦਾ। ਇਹ ਵੀ ਟਰੈਕਟਰ ਸਾਰਾ ਓਰੀਜਨਲ ਆ, ਫੋਰਡ 3610, ਪੂਰਾ ਸਾਫ ਟਰੈਕਟਰ, 1992 ਮਾਡਲ ਆ, 1,75,000 ਰੁਪਏ ਟਰੈਕਟਰ ਦੀ ਡਿਮਾਂਡ ਆ। ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਜੀ। New Holland 3630 Ford, model 2002, Punjab number ਆ, PB 17। Tractor ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਪੂਰਾ ਸਾਫ ਓਰੀਜਨਲ ਟਰੈਕਟਰ ਹੈ ਵੀ ਸਾਰਾ। ਡਿਮਾਂਡ ਆ ਪੂਰੀ 3 ਲੱਖ ਰੁਪਇਆ। 60 ਤੋਂ 70 ਰੁਪਏ ਟਰੈਕਟਰ ਦੇ ਟਾਇਰ ਪਏ। ਮੈਸੀ ਖੜਾ ਜੀ 241, ਡਬਲ ਕਲੱਚ ਆ ਇਹ, ਪੰਜਾਬ ਨੰਬਰ ਆ, ਮਾਡਲ 2007 ਆ। ਤੇ ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 80 ਤੋਂ 90 ਰੁਪਏ ਟਰੈਕਟਰ ਦੇ ਟਾਇਰ ਪਏ ਆ। 2,82,000 ਰੁਪਏ ਟਰੈਕਟਰ ਦੀ ਡਿਮਾਂਡ ਆ। John Deere 5050 D, model 2013, Punjab number ਆ ਜੀ। ਟਰੈਕਟਰ ਦੇ ਮਗਰਲੇ ਟਾਇਰ ਬਿਲਕੁਲ ਨਵੇਂ ਆ ਤੇ ਮੂਹਰਲੇ ਟਾਇਰ 50 ਤੋਂ 60 ਪੈਸੇ। 5050 D John Deere, model 2013, 4,30,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਤੁਸੀਂ ਚੈੱਕ ਕਰੋ, ਟਰੈਕਟਰ ਪੂਰਾ ਸਾਫ। ਮਗਰਲੇ ਟਾਇਰ ਹੈ ਗੁੱਡਈਅਰ ਕੰਪਨੀ ਦੇ, ਮੂਹਰਲੇ ਟਾਇਰ ਹੈਗੇ ਅਪੋਲੋ ਕੰਪਨੀ ਦੇ। ਇਹ ਤੋਂ ਬਾਅਦ 911, 1997 ਮਾਡਲ ਆ ਤੇ ਇਹਦੇ ਮਗਰਲੇ ਟਾਇਰ ਬਿਲਕੁਲ ਨਵੇਂ ਆ ਤੇ ਮੂਹਰਲੇ ਟਾਇਰ ਹੈਗੇ 60 ਤੋਂ 70 ਰੁਪਏ। 3,10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਆ ਗਈ 65 ਬਾਈ, ਪਾਵਰ ਸਟੀਅਰਿੰਗ ਹੈ ਜੀ, ਟਰੈਕਟਰ ਪਾਵਰ ਸਟੀਅਰਿੰਗ 911 ਜੀ।
65 ਬਾਈ ਹੈ ਜੀ, 2005 ਮਾਡਲ, ਪੰਜਾਬ ਨੰਬਰ, 3,95,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹਦੇ ਚਾਰੋਂ ਟਾਇਰ ਨਵੇਂ ਆ, ਪਾਵਰ ਸਟੀਅਰਿੰਗ ਆ। ਟਰੈਕਟਰ ਦੇ ਚਾਰੇ ਟਾਇਰ ਨਵੇਂ ਆ ਤੇ ਪਾਵਰ ਸਟੀਅਰਿੰਗ ਟਰੈਕਟਰ ਹੈ। ਇਹ ਤੋਂ ਬਾਅਦ ਹੈ ਆਇਸ਼ਰ 5660। ਟਰੈਕਟਰ ਦੇ ਮਗਰਲੇ ਟਾਇਰ ਬਿਲਕੁਲ ਨਵੇਂ ਆ, MRF company ਦੇ, ਤੇ ਮੂਹਰਲੇ ਟਾਇਰ ਹੈਗੇ 50 ਤੋਂ 60 ਪੈਸੇ। 2012 ਮਾਡਲ ਆ, 3,20,000 ਰੁਪਏ ਟਰੈਕਟਰ ਦੀ ਡਿਮਾਂਡ ਆ। ਬਈ ਹੁਣ ਲੱਗੇ ਮੈਂ ਵੀਡੀਓ ਲਾਈਵ ਬੰਦ ਕਰਨ ਤੇ ਉਹ 855 ਵਾਲੇ ਦਾ ਆਪਾਂ ਨੰਬਰ ਪੁੱਛਦੇ ਆ ਬਾਈ ਤੋਂ, ਜੇ ਕੋਈ ਇੱਥੇ ਹੋਇਆ ਤਾਂ, ਪਰ ਹੋਣਾ ਨਹੀਂ, ਮੁਸ਼ਕਲ ਆ ਬੰਦਾ ਕੋਲੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਤੇ ਬਾਈ ਆਪਾਂ ਵੀਡੀਓ ਸਿੰਪਲ ਬਣਾ ਕੇ ਵੀ ਪਾਵਾਂਗੇ, ਜਿਹੜੇ ਆਪਣੇ ਕੋਲ ਟਰੈਕਟਰ ਕੋਈ ਰਹਿ ਗਏ, ਉਹਨਾਂ ਟਰੈਕਟਰਾਂ ਦੀ ਆਪਾਂ ਵੀਡੀਓ ਸਿੰਪਲ ਬਣਾ ਕੇ ਪਾਵਾਂਗੇ। ਤੇ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਲਾਈਵ ਚੱਲੀ ਜਾਂਦਾ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਐਈਂ ਪਿਆਰ ਦਿੰਦੇ ਰਹੋ ਤੇ ਤੁਹਾਨੂੰ ਆਪਾਂ ਹੀ ਮੰਡੀਆਂ ਚੈੱਕ ਕਰਾਉਂਦੇ ਰਵਾਂਗੇ ਬਾਈ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਨਾਲ ਬਾਈ ਹੋਰ ਜੁੜ ਸਕਣ ਤੇ ਆਪਣੇ ਚੈਨਲ ਰਾਹੀਂ ਟਰੈਕਟਰ ਖਰੀਦ ਸਕਣ, ਸਹੀ ਜਾਣਕਾਰੀ ਮਿਲੇ, ਸਹੀ ਟਰੈਕਟਰ ਦਿਖਾਉਣੇ ਆਪਾਂ। ਆਪ ਸਭ ਦਾ ਧੰਨਵਾਦ ਜੀ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਹੁਣ ਲੱਗੇ ਆਪਾਂ ਲਾਈਵ ਬੰਦ ਕਰਨ। ਬਾਈ ਇੱਕ ਨਾ ਤੁਹਾਨੂੰ ਸਪੈਸ਼ਲ DI tractor ਵਿਖਾਉਣੇ ਆ 575, ਤੇ ਬਾਈ ਦਾ ਆਪਾਂ ਨੰਬਰ ਵੀ ਲੈ ਕੇ ਦੇਵਾਂਗੇ। ਤੁਸੀਂ ਟਰੈਕਟਰ ਵੇਖ ਸਕਦੇ ਹੋ, ਜ਼ਿਮੀਂਦਾਰਾ ਟਰੈਕਟਰ ਆ, ਘਰੂ ਟਰੈਕਟਰ ਆ, ਜ਼ਿਮੀਂਦਾਰਾ ਟਰੈਕਟਰ ਹੈਗਾ। ਟਰੈਕਟਰ ਹੀ ਨਹੀਂ ਵੀ ਓਰੀਜਨਲ ਟਰੈਕਟਰ ਸਾਰਾ, ਟਰੈਕਟਰ ਸਾਰਾ ਓਰੀਜਨਲ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈਗਾ। 2002 ਮਾਡਲ ਆ, ਡਬਲ ਕਲੱਚ ਆ, ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਮਗਰਲੇ ਟਾਇਰ ਹੈਗੇ 70 ਤੋਂ 80 ਪੈਸੇ। ਜ਼ਿਮੀਂਦਾਰਾ ਟਰੈਕਟਰ ਤੁਹਾਨੂੰ ਦਿਖਾਉਣੇ ਆ ਟਰੈਕਟਰ ਚਾਰੇ ਪਾਸਿਆਂ ਤੋਂ। ਆ ਦੇਖੋ ਜ਼ਿਮੀਂਦਾਰਾ ਟਰੈਕਟਰ ਬਾਈ, ਰੇਹ ਰੂ ਵੀ ਨਾਲ ਹੀ ਲੱਦੀ ਫਿਰਦਾ ਦੇਖੋ। ਪੰਜਾਬ ਨੰਬਰ ਆ PB 03। 2,75,000 ਰੁਪਏ ਟਰੈਕਟਰ ਦੀ ਡਿਮਾਂਡ ਆ। 2,75,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਪੂਰਾ ਸਾਫ਼, ਚੰਗੀ ਕੰਡੀਸ਼ਨ ਦਾ ਟਰੈਕਟਰ। ਤੇ ਬਾਈ ਜਿਹੜਾ ਬਾਈ ਦਾ ਉਹ ਨੰਬਰ ਆ, ਉਹਦਾ ਬੋਲ ਦਿੰਦੇ ਆ ਤੇ ਬਾਈ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ।
7836701681। ਦੁਬਾਰਾ ਇੱਕ ਵਾਰੀ ਆਪਾਂ ਫੇਰ ਬੋਲ ਦਿੰਦੇ ਹਾਂ ਬਾਈ, 7836701681। ਇਹ ਬਾਈ ਦਾ ਮੋਬਾਈਲ ਨੰਬਰ ਹੈ, ਬਾਈ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਓਕੇ ਬਾਈ ਜੀ, ਧੰਨਵਾਦ ਜੀ, ਜਿਹੜੇ ਆਪਣੇ ਪੇਜ ਤੇ ਜੁੜੇ, ਆਪਣੇ ਲਾਈਵ ਜੁੜੇ, ਆਪਣਾ ਲਾਈਵ ਦੇਖਿਆ ਪ੍ਰੋਗਰਾਮ। ਆਪ ਸਭ ਦਾ ਧੰਨਵਾਦ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਤੇ ਬਾਈ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਅਗਾਂਹ ਹੁਣ ਆਪਾਂ ਲਾਈਵ ਹੋਇਆ ਕਰੀਏ ਤੇ ਬੰਦੇ ਆਪਣੇ ਨਾਲ ਹੋਰ ਵੀ ਜ਼ਿਆਦਾ ਤੋਂ ਜ਼ਿਆਦਾ ਹੀ ਜੁੜ ਸਕਣ। ਓਕੇ ਬਾਈ, ਆਪ ਸਭ ਦਾ ਧੰਨਵਾਦ। ਤੇ ਹੁਣ ਲਾਈਵ ਲੱਗਿਆ ਆਪਾਂ ਬੰਦ ਕਰਨ, ਤੇ ਇੱਧਰ ਵੀਡੀਓ ਆਊਗੀ ਬਾਈ ਆਪਣੀ, ਜਿਹੜੀ ਕਿ ਆਪਾਂ ਕੋਟਕਪੂਰਾ ਟਰੈਕਟਰ ਮੰਡੀ ਤੇ ਅੱਜ ਵੀਡੀਓ ਬਣਾਈ ਆ, ਉਹ ਵੀਡੀਓ ਆਊਗੀ ਤੇ ਉਹ ਵੀਡੀਓ ਰਾਹੀਂ ਤੁਸੀਂ ਟਰੈਕਟਰ ਹੋਰ ਵੀ ਦੇਖ ਸਕਦੇ ਹੋ, ਜਿਹੜੇ ਕੋਈ ਟਰੈਕਟਰ ਆਪਣੇ ਰਹਿ ਗਏ ਵਿਖਾਉਣ ਮੰਨਿਆ।